ਸਾਲ ਕਾਇਮ ਕਰਦੀ ਹਾਂ ਹਰ ਰੋਜ਼ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦਸ ਵਾਰ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਨੂੰ ਸਕੂਨ ਮਿਲੇ ਅੱਜ ਤਫਰੀਦ ਹੈ ਮੈਂ ਚੱਕ ਮੈਂ ਖਾਲੀ ਹੱਥ ਜਾ ਰਹੀ ਹਾਂ ਮੇਰੇ ਕੋਲ ਦਿਨ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਨੂੰ ਸਕੂਨ ਮਿਲਿਆ ਮਨਸਰ ਜਵਾ ਦਵਾ ਦਿੱਤੀ ਆ ਜਿੰਨਾ ਇੰਤਜ਼ਾਰ ਕੀਤਾ 2.5 ਸਾਲ ਦਾ ਤੁਸੀਂ ਵੀ ਇੰਤਜ਼ਾਰ ਕੀਤਾ ਸਜਾਦਵਾਨ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੰਨਾ ਸਮਾਂ ਬਤੀਤ ਹੁੰਦਾ ਸੀ ਪੂਰਾ ਇੰਤਜ਼ਾਰ ਭੁੱਲ ਗਏ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਵਸ ਜੋ ਚਾਹੀਦਾ ਸੀ ਉਹ ਮਿਲ ਗਿਆ ਨੂੰ ਫਾਂਸੀ ਸਜ਼ਾ ਚਾਹੀਦੀ ਸੀ ਉਹ ਮਿਲ ਗਈ ਸਰਦਾਰ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਗਵਰੰਟੀ ਨਹੀਂ ਕਮਨ ਸਾਹਿਬ ਤੋਂ ਨਹੀਂ ਕੋਈ ਕਹਿਣ ਨੂੰ ਜੀ ਮੇਰੇ ਕੋਲ ਇੰਨੇ ਮਿਲ ਰੱਬ ਕੋਲੋਂ ਮੇਰੇ ਨਾਲ ਆਇਆ ਜੀ ਅੱਜ ਪਰਿਵਾਰ ਮੇਰੇ ਫਾਦਰ ਨੇ ਜੀ ਕਮਨ ਸਾਹਿਬ ਜਿਵੇਂ ਬੱਚੇ ਆਪਣੇ ਫਾਦਰ ਕਰ ਦਿੰਦੇ ਪੀੜ ਜੇ ਮੇਨ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਕੋਲ ਆ ਪਾਰਕ ਕਰ ਰਹੇ ਸੀ ਫਿਰ ਫਿਰ ਦਾ ਪਾਰਕ ਉੱਧਰ ਪਾਰਕ ਕਰ ਰਹੇ ਸੀ ਪੀਰੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੈਂ ਅਰਦਾਸ ਕਰੋ ਜਿਉਂ ਉਹਨੂੰ ਫਾਂਸੀ ਦੀ ਸਜ਼ਾ ਸੁਲਾਈ ਵੇ ਸੰਗਤ ਦੀ ਅਰਦਾਸ ਕਬੂਲੀ ਗਈ ਜੀ ਪਰ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ ਜਿਨ੍ਹਾਂ ਨੇ ਮੇਰੀ ਅਰਦਾਸਾਂ ਕੀਤੀਆਂ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਲਾਈ ਹੈ ਜੀ ਮੈਂ ਆਪਣੇ ਬੀਡੀ ਗੁਪਤਾ ਜੀ ਦੇ ਪਰਿਵਾਰ ਸੇ ਘੁੰਮਰ ਜੀ ਦਾ ਮੇਰੇ ਕੋਈ ਫਾਲਟ ਨਹੀਂ ਗਏ ਜੱਜ ਸਾਹਿਬ ਦਾ ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ ਹੁਣ ਅੱਗੇ ਤੇ ਇੱਕ ਐਗਜ਼ਾਮਪਲ ਸੈੱਟ ਹੋ ਗਿਆ ਜੇ ਕੋਈ ਕਿਸੇ ਬੱਚੇ ਨੂੰ ਕੁਝ ਵੀ ਬਿਲਕੁਲ ਇਹ ਪਰਿਵਾਰ ਨੇ 2 ਸਾਲ ਤੇ 5 ਮਹੀਨੇ ਬਾਅਦ ਅੱਜ ਦਿਲਰੋਜ਼ ਦੇ ਪਰਿਵਾਰ ਨੂੰ ਮਿਲਿਆ ਇਨਸਾਫ ਕੋਰਟ ਨੇ ਕਾਤਲ ਨੀਲਮ ਨੂੰ ਸੁناਈ ਫਾਂਸੀ ਦੀ ਸਜ਼ਾ ਲੁਧਿਆਣਾ ਦਾ ਮਸ਼ਹੂਰ ਦਿਲਰੋਜ਼ ਕਤਲ ਮਾਮਲੇ 'ਚ ਅੱਜ ਆਖਰਕਾਰ ਪਰਿਵਾਰ ਨੂੰ ਇਨਸਾਫ ਮਿਲ ਗਿਆ ਹੈ ਤੇ ਕੋਰਟ ਨੇ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਹੈ ਤੁਹਾਨੂੰ ਦੱਸਦੀ ਕਿ ਨਵੰਬਰ 2021 'ਚ ਨੀਲਮ ਨੇ ਆਪਣੇ ਹੀ ਗੁਆਂਢ ਚ ਰਹਿੰਦੀ 22 ਸਾਲ ਦੀ ਬੱਚੀ ਦਿਲਰੋਜ਼ ਦਾ ਕਤਲ ਕਰ ਦਿੱਤਾ ਸੀ ਤੇ ਅੱਜ 2 ਸਾਲ ਤੇ 5 ਮਹੀਨੇ ਬਾਅਦ ਬਲਰੋਜ਼ ਦੇ ਪਰਿਵਾਰ ਨੂੰ ਇਨਸਾਫ ਮਿਲਿਆ ਹੈ ਤੇ ਕਾਤਲ ਨੀਲਮ ਨੂੰ ਕੋਰਟ ਨੇ ਫਾਂਸੀ ਦੀ ਸਜ਼ਾ ਸੁਣਾਈ ਹੈ। ਜਸ ਜੀ ਨੂੰ ਇਨਸਾਫ ਮਿਲ ਗਿਆ। ਜਸ ਜੀ ਨੂੰ ਇਨਸਾਫ ਮਿਲਿਆ ਸਭ ਦੀਆਂ ਦੁਆਵਾਂ। ਪੂਰੀ ਪ੍ਰੈਸ ਗੁਰਮਨ ਸਰ ਨੇ ਐਜ਼ ਅ ਫਾਦਰ ਮੈਨੂੰ ਟ੍ਰੀਟ ਕੀਤਾ। ਇਹਨੇ ਵੀ ਪੀਡੀ ਗੁਪਤਾ ਸਰ ਔਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਇੱਕ ਮਿਸਾਲ ਕਾਇਮ ਕਰਦੀ ਹੈ। ਔਰ ਰੋਜ਼ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦੱਸ ਵਈ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਰੂਨੂ ਸਕੂਨ ਮਿਲੇ ਅੱਜ ਬਸ ਤਸਵੀਰ ਆ ਦਾਲ ਮੈਂ ਚੱਕ ਮੈਂ ਖਾਲੀ ਉੱਥੇ ਜਾ ਰਹੀ ਹਾਂ ਮੇਰੇ ਕੋਲ ਦਿਨ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਰੂਨੂ ਸਕੂਨ ਮਿਲ ਗਿਆ ਕਿ ਮੈਂ ਆਉਣ ਨੂੰ ਸਜ਼ਾ ਦਵਾ ਦਿੱਤੀ ਆ ਜਿਸ ਤਰ੍ਹਾਂ ਇੰਤਜ਼ਾਰ ਕੀਤਾ 2.5 ਸਾਲ ਦਾ ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾਦਵਾਨ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੱਦਾਂ ਸਮਾਪਤੀ ਤੋਂ ਹੁੰਦਾ ਸੀ ਪੂਰਾ ਇੰਤਜ਼ਾਰ ਭੁੱਲ ਕੇ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਬੱਸ ਜੋ ਚਾਹੀਦਾ ਸੀ ਉਹ ਮਿਲ ਗਿਆ ਨੂੰ ਫਾਂਸੀ ਸਜ਼ਾ ਚਾਹੀਦੀ ਸੀ ਉਹ ਮਿਲ ਗਈ ਸਰਦਾਰ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਕੋਲ ਕੋਈ ਗਵਲਟੀ ਨਹੀਂ ਕਮਨ ਸਾਹਿਬ ਦਾ ਨਹੀਂ ਕੋਈ ਕਹਿਣ ਨੂੰ ਜੀ ਮੇਰੇ ਕੋਲ ਇੰਨੇ ਮਿਨ ਰੱਬ ਕੋਲ ਤੋਂ ਮੇਰੇ ਨਾਲ ਆਇਆ ਜੀ ਅੱਜ ਪਰਿਵਾਰ ਮੇਰੇ ਫਾਦਰ ਨੇ ਜੀ ਕਮਨ ਸਾਹਿਬ ਜਿਵੇਂ ਬੱਚੇ ਆਪਣੇ ਫਾਦਰ ਕਰਦੇ ਹੁੰਦੇ ਇਹ ਤਾਂ ਮੈਨੂੰ ਉਹਨਾਂ ਨੇ ਗਾਈਡ ਕੀਤਾ ਜੀ ਅੱਜ ਪਰਿਵਾਰ ਦਾ ਪਾਰਟ ਕਰ ਰਹੇ ਸੀਰ ਦਾ ਪਾਰਟ ਕਰ ਪਾਰਟ ਕਰ ਰਹੇ ਸੀ ਪੀਰੇ ਮੈਂ ਸਾਰੀ ਸੰਗਤ ਨੂੰ ਬੇਨਤੀ ਕੀਤੀ ਮੈਂ ਅਰਦਾਸ ਕਰੋ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਵੇ ਸੰਗਤ ਦੀ ਅਰਦਾਸ ਕਬੂਲੀ ਗਈ ਜੀ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਸੰਗਤ ਦਾ ਜੀ ਜਿਨ੍ਹਾਂ ਨੇ ਮੇਰੀ ਅਰਦਾਸਾਂ ਕੀਤੀਆਂ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ ਮੈਂ ਆਪਣੀ ਬੀਡੀ ਗੁਪਤਾ ਜੀ ਦੇ ਪਰਉਕਾਰ ਸੇ ਘੁੰਮਰ ਜੀ ਦਾ ਮੇਰੇ ਕੋਈ ਫਾਲਟ ਨਹੀਂ ਗੈ ਜੱਜ ਸਾਹਿਬ ਦਾ ਜਿਨ੍ਹਾਂ ਦਾ ਮੈਂ ਧੰਨਵਾਦ ਕਰ ਸਕਾਂ ਜੀ ਹੁਣ ਅੱਗੇ ਤੇ ਇੱਕ ਐਗਜ਼ਾਮਪਲ ਸਟ ਹੋ ਗਈ ਜੇਕਰ ਕਿਸੇ ਬੱਚੇ ਨੂੰ ਕੁਝ ਵੀ ਹੈਪਨ ਕਰੂਗਾ ਤਾਂ ਇੱਕ ਪਤਾ ਤਾਂ ਬਿਲਕੁਲ ਇਹ ਪਰਿਵਾਰ ਨੇ ਹੁਮਨਤਾਵਾ ਅਸਲ ਚ 2.5 ਸਾਲ ਦਾ ਸਮਾਂ ਜਿਹੜਾ ਬੜਾ ਇਮੋਸ਼ਨਲ ਸਮਾਂ ਸੀਗਾ ਕਿਉਂਕਿ ਲੋਕਾਂ ਦੀਆਂ ਆਸਾਂ ਬਹੁਤ ਜ਼ਿਆਦਾ ਸੀਗਾ ਸਾਰੇ ਵਰਲਡ ওভার ਆਸਾਂ ਲੋਕਾਂ ਦੀ ਅਸੀਂ ਤਕਰੀਬਨ ਪਤਾ ਲੱਗਿਆ ਕਿ 3.5 ਕਰੋੜ ਬੰਦਾ ਇਨ ਕੰਟਰੋਲ ਕਰ ਰਿਹਾ ਸੀ ਕੇਸ ਨੂੰ ਉਸ ਤੋਂ ਬਾਅਦ ਕਈ ਸਾਨੂੰ ਕਾਲ ਆਈਆਂ ਅਨੋਨੀਮਸ ਕਾਲਸ ਆਈਆਂ ਜਿਹੜੀਆਂ ਮੈਂ ਅਜੇ ਤੱਕ ਡਿਸਕਲੋਜ਼ ਨਹੀਂ ਕੀਤੀਆਂ ਮੈਂ ਆਪਣੇ ਆਫਿਸ ਵਿੱਚ ਡਿਸਕਲੋਜ਼ ਨਹੀਂ ਕੀਤੀਆਂ ਜੇ ਜੀ ਕਿਹਾ ਗਿਆ ਕਿ ਵਰਜੋ ਇਹਨੂੰ ਛੱਡ ਦਿਓ ਕੇਸ ਨੂੰ ਕਈ ਵਾਰੀ ਰਿਕੁਐਸਟ ਆਈ ਹੈ ਕਈ ਥ੍ਰੈਟਸ ਆਈਆਂ ਲੇਕਿਨ ਅਸੀਂ ਆਪਣੀ ਜਿਹੜੀ ਵਕਾਲਤ ਹੈਗੀ ਹੈ ਹਾਂ ਹਾਂ ਉਹ ਪੇਸ਼ੇ ਦੇ ਉੱਤੇ ਸਾਰਿਆਂ ਨੇ ਇੱਕੋ ਹੀ ਸਾਡਾ ਸੀਗਾ ਕਿ ਖੜ ਕੇ ਇਨਸਾਫ ਜ਼ੋਰ ਦਵਾਣਾ ਹੈਗਾ ਔਰ ਅਸੀਂ ਆਪਣੇ ਪੇਸ਼ੇਨ ਆਪਣੇ ਜਿਹੜਾ profession ਦੇ ਨਾਲ ਜਸਟਿਸ ਕਰਨਾ ਸੋ ਅੱਜ ਪਹਿਲੀ ਵਾਰ ਮੈਂ ਗੱਲ ਡਿਸਕਲੋਜ਼ ਕਰ ਰਿਹਾ ਮੈਂ ਇਹ ਤਾਂ ਡਿਸਕਲੋਜ਼ ਨਹੀਂ ਸੀ ਕੀਤੀ ਕਿਉਂ ਕਾਰਨ ਸੀਗਾ ਕਿ ਕਿਤੇ ਪਰਿਵਾਰ ਜਿਹੜਾ ਹੈਗਾ ਉਹ ਠੜਕਣਾ ਜਾਵੇ ਜਾਂ ਜਿਹੜਾ ਗਵਾਹ ਠੜਕਣਾ ਜਾਣ ਪਰ ਬਹੁਤ ਮਾਣ ਹੈ ਮੈਨੂੰ ਗਵਾਹਾਂ ਦੇ ਉੱਤੇ ਬਹੁਤ ਮਾਣ ਹੈ ਪਰਿਵਾਰ ਦੇ ਉੱਤੇ ਜਿਨ੍ਹਾਂ ਨੇ ਉਸ ਗੁਰੂ ਦੇ ਉੱਤੇ ਹੌਸਲਾ ਰੱਖਿਆ ਉਸ ਗੁਰੂ ਦੇ ਉੱਤੇ ਆਸਾ ਰੱਖਿਆ ਤੇ ਆਸਾ ਰੱਖ ਕੇ ਆ ਜਿਹੜਾ ਹੈਗਾ ਅਸੀਂ ਇਨਸਾਫ ਦੀਵਾਨ ਦੇ ਵਿੱਚ ਕਾਮਯਾਬ ਹੋ ਸਕਿਆ ਹੁਕਮਤ ਸਾਹਿਬ ਕਹਿੰਦੇ ਕਿ ਗਵਾਹ ਜਿਹੜੇ ਨੇ ਬਾਹਰ ਵੀ ਚਲੇ ਗਏ ਸੀ ਵਿਦੇਸ਼ਾਂ ਚ ਚਲੇ ਗਏ ਸੀ ਗਵਾਹ ਵੀ ਵਾਪਸ ਬੁਲਾਏ ਨੇ ਕੁਝ ਗਵਾਹ ਲੁਧਿਆਣੇ ਤੋਂ ਬਾਹਰ ਗਏ ਸੀਗੇ ਉਹਨਾਂ ਨੂੰ ਵਾਪਸ ਬੁਲਾਇਆ ਗਿਆ ਮੈਂ ਵਿਦੇਸ਼ ਦੀ ਵਾਰਡਿਜ਼ ਕੀਤਾ ਤੁਹਾਨੂੰ ਸ਼ਾਇਦ ਯਾਦ ਹੋਣਾ ਅੱਗੇ ਮੈਂ ਕਿਹਾ ਸੀਗਾ ਕਿ ਉਹ ਵਕਤ ਲੱਗ ਗਿਆ ਇਹਨੂੰ ਕੇਸ ਨੂੰ ਮੁਕਦੇ ਖਤਮ ਕਰਨ ਲੱਗਿਆ ਕਿਉਂਕਿ ਕੁਝ ਗਵਾਹ ਉਹ ਵਕਤ ਜੋ ਦਬੀਦਾ ਹੈਗਾ ਕੋਈ ਕੋਵਿਡ ਦਾ ਪੀਰੀਅਡ ਸੀਗਾ ਥੋੜੇ ਬਾਹਰ ਚਲੇ ਗਏ ਸਿਲੂਹਰਾਨ ਦੇ ਆਪਣੇ ਕੰਮ ਦੇ ਸਿਲਸਿਲੇ ਗਏ ਹੋਣੇ ਆ ਲੇਕਿਨ ਉਹ ਸਾਰਿਆਂ ਨੂੰ ਬੇਨਤੀ ਕੀਤੀ ਗਈ ਔਰ ਆਕੇ ਉਹਨਾਂ ਸਾਰਿਆਂ ਨੇ ਆਕੇ ਇੱਥੇ ਆਪਣੀ ਗਵਾਹੀ ਦਿੱਤੀ ਹੈ ਸਰ ਫਾਂਸੀ ਦੀ ਸਜ਼ਾ ਇੱਕ ਮੈਸੇਜ ਫਾਂਸੀ ਸਜ਼ਾ ਦਾ ਇੱਕ ਮੈਸੇਜ ਹੈ ਸੋਸਾਇਟੀ ਵਾਸਤੇ ਇੱਕ ਜੁਡੀਸ਼ੀਅਲ ਮੈਸੇਜ ਹੈ ਕਿ ਜਿਹੜੀ ਜੁਡੀਸ਼ਰੀ ਹੈਗੀ ਹੈ ਉਹਦੀ ਕਲਮਾਂ 'ਚ ਬਹੁਤ ਤਾਕਤ ਹੈ ਜਿਹੜਾ ਅਖੀਰ ਦੇ ਵਿੱਚ ਜਿਹੜਾ ਫੈਸਲਾ ਹੈਗਾ ਉਹ ਜੁਡੀਸ਼ੀ ਦੇ ਹੱਥ 'ਚ ਹੈ ਔਰ ਸਾਰੇ ਅੱਜ ਲੋਕੀ ਜਿਹੜੇ ਹੈਗੇ ਆ ਦੇਸ਼ਾਂ ਵਿਦੇਸ਼ਾਂ 'ੇ ਬੈਠੇ ਹੋ ਜਿਹੜੇ ਬੈਠੇ ਲੋਕ ਆ ਉਹ ਅੱਜ ਜੁਡੀਸ਼ੀਅਲ ਅਫਸਰ ਦਾ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਉੱਤੇ ਔਰ ਸਪੈਸ਼ਲੀ ਜਿਹੜਾ ਹੈਗਾ ਵਾ ਡਿਸਟ੍ਰਾਇਲ ਕੋਰਟ ਦੇ ਉੱਤੇ ਇੱਕ ਭਰੋਸਾ ਲੋਕਾਂ ਦਾ ਹੋ ਗਿਆ ਔਰ ਜਿਹੜਾ ਅੱਗੇ ਵੀ ਸੀਗਾ ਮੈਂ ਤਾਂ ਕਹਿੰਦਾ ਪਰ ਬੈਸਟ ਜੁਡੀਸ਼ੀਅਲ ਸਿਸਟਮ ਜਿਹੜਾ ਹੈਗਾ ਸਾਡੇ ਇੰਡੀਆ ਦਾ ਜੁਡੀਸ਼ੀਅਲ ਸਿਸਟਮ ਹੈ ਇਸ ਤੋਂ ਬੈਟਰ ਜੁਡੀਸ਼ੀਅਲ ਸਿਸਟਮ ਪੂਰੇ ਵਰਲਡ 'ਚ ਨਹੀਂ ਹੈਗਾ ਲਗਾਤਾਰ ਤਰੀਕ ਤੋਂ ਤਰੀਕ ਪੈ ਰਹੀ ਸੀ ਕਿ ਅੱਜ ਜੋ ਜਸਵੰਤ ਨੇ ਫੈਸਲਾ ਸੁਣਾਇਆ ਤਾਂ ਕਿਸ ਤਰ੍ਹਾਂ ਦੀ ਅੰਦਰ ਬੀ ਸੀ ਜਦੋਂ ਤੁਸੀਂ ਅੰਦਰ ਗਏ ਸੀ ਕਿ ਲੱਗਦਾ ਕਿ ਅੱਜ ਫਾਈਨਲ ਫੈਸਲਾ ਹੋ ਜਾਏਗਾ ਇਸ ਤੇ ਨਹੀਂ ਸਾਨੂੰ ਅੱਜ ਜੈਸਾਭ ਨੇ ਸਵੇਰੇ 10 ਵੇ ਦਾ ਹੁਕਮ ਲਾਇਆ ਸੀ ਸਵੇਰੇ 10 ਵਜੇ ਜਦੋਂ ਨੇ ਅੱਜ ਕੁਆਂਟਮ ਸੁਣਾਣਾ ਸੀਗਾ ਪਹਿਲੇ ਤਾਂ ਤਰੀਕਾਂ ਤੇ ਵੈਸਾ ਹੁੰਦੀਆਂ ਨਹੀਂ ਸਾਡੀਆਂ ਬਹੁਤ ਲੰਬੀ ਬਹਿਸ ਚੱਲੀ ਹੈ ਉਨੂੰ ਜੇਲ੍ਹ ਦੇ ਵਿੱਚੋਂ ਲੰਬਾ ਟਾਈਮ ਲੱਗਿਆ ਇਸ ਕਰਕੇ ਜਦੋਂ ਆਏ ਹੈਗੇ ਤੇ ਪੇਸ਼ ਕੀਤਾ ਤੇ ਨਾਲ ਹੀ ਜੱਜ ਸਾਹਿਬ ਨੇ ਫੈਸਲਾ ਸੁਣਾਤਾ ਕਿ ਕਿਹੜੀ ਸਜ਼ਾ ਥੋੜੀ ਦਦੋ ਕਿਸ ਤਰ੍ਹਾਂ ਸਜ਼ਾ ਟੈਕਨੀਕਲ ਸਜ਼ਾ ਕਿੰਨੀ ਸਾਹਿਬ ਕੋਰਟ ਵਿੱਚ ਉਹਨਾਂ ਵੱਲੋਂ ਕੁਝ ਸਜ਼ਾ ਨੂੰ ਲੈ ਕੇ ਦੋਸ਼ੀ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਵਿਧਵਾ ਹਾਂ ਆਪਣਾ ਡਾਈਵੋਰਸਡ ਲੇਡੀ ਆ ਤੇ ਮੇਰੇ ਫਾਦਰ ਡੈਥ ਹੋ ਗਈ ਮੇਰੇ ਦੋ ਛੋਟੇ ਬੱਚੇ ਆ ਤੇ ਮੈਂ ਆਪਣੀ ਗਲਤੀ ਦੀ ਦੋ ਮਹਿਸੂਸ ਕਰਦੀ ਆ ਤੇ ਮੈਨੂੰ ਮਾਫ ਕੀਤਾ ਜਾਵੇ ਤੇ ਮੈਨੂੰ ਲੀਨਡ ਵੀ ਲਿਆ ਜਾਵੇ ਇਹ ਦੋਸ਼ੀ ਵੱਲੋਂ ਰਿਟਰਨ ਪਲੀ ਦਿੱਤੀ ਗਈ ਹੈ ਤਹਾਨੂੰ ਨੇ ਫਾਂਸੀ ਦੀ ਸਜ਼ਾ ਜਿਹੜੀ ਹੈ ਅੱਜ ਦੇ ਹਾਂਜੀ ਅੱਜ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ ਜੀ ਔਰ ਇੱਕ ਰੇਅਰ ਸਟੋ ਦਾ ਰੇਅਰ ਕੇਸ ਹੈ ਕਿ ਕਿਸੇ ਲੇਡੀ ਨੂੰ ਦਿੱਤੀ ਹੈ ਤਾਂ ਬਿਲਕੁਲ ਅੱਜ ਵੀ ਵਧਾਈਆਂ ਦੇ ਵਿੱਚ ਆਏ ਫੋਨ ਆ ਰਹੇ ਨੇ ਪਰ ਅਫਸੋਸ ਵੀ ਆ ਕਿ ਬੇਟੀ ਅੱਜ ਵਿੱਚ ਨਹੀਂ ਹੈਗੀ ਆ ਤਾਂ ਕਿਸ ਤਰ੍ਹਾਂ ਦੇਖਦੇ ਆਂ ਵਧਾਈਆਂ ਦੇ ਵੀ ਫੋਨ ਆ ਰਹੇ ਨੇ ਪਰ ਬੇਟੀ ਵਿੱਚ ਨਹੀਂ ਅਫਸੋਸ ਇਹ ਵੀ ਆ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ ਰੱਬ ਦਾ ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜ਼ਾ ਸੁਲਾਦੀ ਹੋਣੀ ਜੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਇਹ ਜਿਹੜੇ ਜੱਜ ਸਾਹਿਬ ਹੈ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਇੱਥੇ ਤੇ ਨਹੀਂ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਮਹਾਰਜ ਜੋੜ ਕੇ ਜਿਹੜੇ ਪ੍ਰਧਾਨ ਉਹਨਾਂ ਦੇ ਬੁਰੇ ਬੇਨਤੀ ਕਰਦਾ ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਠੀਕ ਹੈ ਜਿਹਨਾਂ ਸਾਨੂੰ ਇਨਸਾਫ ਦਿੱਤਾ ਦੁੱਧ ਨਾਲ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਦਾ ਅੱਜ ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਦੂਜੇ ਨੰਬਰ ਤੇ ਪਰਿਵਾਰ ਘੁੰਮਣੀ ਨਹੀਂ ਤੇ ਬੀੜੀ ਗੋਪਤਾ ਇਹਨਾਂ ਨੂੰ ਜ਼ਿੰਦਗੀ ਜੀ ਦੇ ਨਹੀਂ ਦੇ ਸਕਦਾ ਤੁਹਾਡੇ ਜਰੀਏ ਮੀਡੀਆ ਦੇ ਰਾਹੀਂ ਕਹਿੰਦਾ ਜ਼ਿੰਦਗੀ ਜੀ ਮੈਂ ਦੇ ਨਹੀਂ ਦੇ ਸਕਦਾ ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਹੈ ਜੀ ਤਾਂ ਅੱਜ ਖੁਸ਼ੀ ਦੇ ਵੀ ਅੰਸੂ ਸਮਝ ਸਕਦੇ ਆਪਾਂ ਇਹਨੂੰ ਖੁਸ਼ੀ ਤਾਂ ਬਹੁਤ ਆ ਪਰ ਕਮੀ ਇਸ ਚੀਜ਼ ਦੀ ਜਿਹੜੀ ਸਾਡੇ ਜਦ ਦਿਲੋਜ ਹੈ ਨਹੀਂ ਅੱਜ ਦਿਲੋਜ ਹਾਂਜੀ ਅੱਜ ਉਹਦਾ ਥੋੜਾ ਜਿਹਾ ਦਰਦ ਸਾਨੂੰ ਘਟ ਗਿਆ ਸਾਡੇ ਦਿਨ ਚੰਗੇ ਆ ਗਏ ਉਹਨਾਂ ਸਮਾਂ ਕਿਸਤਾ ਬੀਤੀ ਤੋਂ 2.5 ਸਾਲ ਲੱਗੇ ਸਜਾਦਵਾਨ ਨੂੰ ਅੱਜ ਫਾਈਨਲ ਸਜਾ ਆ ਗਈ ਅੱਜ ਮੇਰੇ ਜਿਹੜਾ ਸਮਾਂ ਬੀਤੀਦ ਹੋਇਆ ਹੁਣ ਤੱਕ ਤਾਂ ਸਾਨੂੰ ਮਾੜਾ ਲੱਗਦਾ ਲੇਕਿਨ ਅੱਜ ਕਹਿੰਦੇ ਆਂ ਤੇ ਵਧੀਆ ਬੀਤੀਦ ਹੋਇਆ ਜੋ ਟਾਈਮ ਲੱਗਿਆ ਠੀਕ ਨਗਿਆ ਬੇਟੇ ਜੱਜ ਸਾਹਿਬ ਦਾ ਇੱਡਾ ਫੈਸਲਾ ਲੈਣਾ ਸੀ ਟਾਈਮ ਤਾਂ ਲੱਗਣਾ ਸੀ ਦਿਨ ਰੋਜ਼ ਵਾਸਤੇ ਕੁਝ ਇੱਕ ਮਿਸਾਲ ਕਾਇਮ ਕਰਦੀ ਹਾਂ ਹੋਰ ਰੋਜ਼ ਅੱਗੇ ਤੋਂ ਕੋਈ ਕਿਸੇ ਦੇ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ ਦੱਸ ਵਈ ਸੋਚੂਗਾ ਮੈਂ ਬਹੁਤ ਮੈਨੂੰ ਮੇਰੀ ਰੂਹ ਨੂੰ ਸਕੂਨ ਮਿਲਿਆ ਜਦ ਤਕ ਤਸਵੀਰ ਅਦਾਲਤ ਮੈਂ ਚੱਕ ਮੈਂ ਖਾਲੀ ਉੱਥੇ ਜਾ ਰਹੀ ਹਾਂ ਮੇਰੇ ਕੋਲ ਦਿਨ ਰੋਜ਼ ਨਹੀਂ ਪਰ ਮੇਰੇ ਅੰਦਰ ਦੀ ਰੂਹ ਨੂੰ ਸਕੂਨ ਮਿਲ ਗਿਆ ਕਿ ਮੈਂ ਉਹਨਾਂ ਸਜ਼ਾ ਦਵਾ ਸਕਦੀ ਆ ਇਸ ਤਰ੍ਹਾਂ ਇੰਤਜ਼ਾਰ ਕੀਤਾ 2.5 ਸਾਲ ਤੋਂ ਤੁਸੀਂ ਵੀ ਇੰਤਜ਼ਾਰ ਕੀਤਾ ਸਜ਼ਾ ਦਵਾਉਣ ਦੇ ਵਿੱਚ ਕਿਸ ਤਰ੍ਹਾਂ ਇਹ ਪੂਰਾ ਇੰਤਜ਼ਾਰ ਕੀਤਾ ਕਿੱਦਾਂ ਸਮਾਪਤੀ ਤੋਂ ਹੁੰਦਾ ਸੀ ਪੂਰਾ ਇੰਤਜ਼ਾਰ ਭੁੱਲ ਕੇ ਸਭ ਕੁਝ ਭੁੱਲ ਗਈ ਮੈਂ ਸਭ ਕੁਝ ਭੁੱਲ ਗਈ ਮੈਨੂੰ ਮੈਨੂੰ ਜੋ ਚਾਹੀਦਾ ਸੀ ਉਹ ਮਿਲ ਗਿਆ ਰੂਹ ਨੂੰ ਫਾਂਸੀ ਸਜ਼ਾ ਚਾਹੀਦੀ ਸੀ ਉਹ ਮਿਲ ਗਈ ਔਰ <laughs> ਦਰੋਹ